ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਕੁਲਵੰਤ ਸਿੰਘ ਸਿੱਧੂ ਜੀ। ਅੱਜ ਮੈਂ ਕਾਲੀ ਬੇਈਂ ਤੋਂ ਆਪਣੀ ਟੀਮ ਦੇ ਨਾਲ ਪਹੁੰਚਿਆ ਵਾਂ ਕਿ ਕਾਲੀ ਬੇਈਂ ਜਿਹੜੀ ਆ ਇਸ ਵੇਲੇ ਫੁੱਲ ਹੋ ਚੁੱਕੀ ਆ, ਐਨ ਖੇਤਾਂ ਦੇ ਬਰਾਬਰ ਜਾਂਦੀ ਆ। ਕਿ ਤੁਹਾਨੂੰ ਮੈਂ ਇਹਦੀਆਂ ਲਾਈਵ ਤਸਵੀਰਾਂ ਦਿਖਾਉਂਦਾ ਜੀ। ਇਲਾਕੇ 'ਚ ਪਾਣੀ ਵੀ ਬਹੁਤ ਘੁੰਮਦਾ, ਕਾਲੀ ਬੇਈਂ ਵੀ ਹੁਣ ਕੀ ਕਰੇ, ਬਹੁਤ ਡੂੰਘੀ ਆ, ਘੱਟੋ ਘੱਟ 30 ਕੁ ਫੁੱਟ ਡੂੰਘੀ ਹੋਣੀ ਆ, ਕਿਸੇ ਥਾਂ ਤੋਂ ਵੱਧ ਘੱਟ ਵੀ ਹੋ ਸਕਦੀ ਆ। ਤਾਂ ਪਾਣੀ ਇੰਨਾ ਇਲਾਕੇ ਦੇ ਵਿੱਚ ਆ ਗਿਆ ਵਾ, ਜਿਵੇਂ ਕੋਟਕਪੂਰੇ ਦੇ ਚੋਅ ਕੋਈ 45-50 ਘੰਟੇ ਬਾਅਦ ਕੁਛ ਹੁਣ ਰੁਕਿਆ, ਜਾਂ ਪਜੌੜਾ ਦਾ ਪਾਂਸਟੇ ਦਾ ਚੋਅ ਕਾਲੀ ਬੇਈਂ ਦੇ ਵਿੱਚ ਸਾਰੇ ਪੈਂਦੇ ਆ। ਇਸ ਕਰਕੇ ਕਿ ਇਹ ਕਾਲੀ ਬੇਈਂ ਫੁੱਲੇ ਰਹਿਣੀ ਆ ਹੁਣ। ਮੈਂ ਆਓ ਤੁਹਾਨੂੰ ਸਾਰੇ ਪਾਸੇ ਦੀਆਂ ਤਸਵੀਰਾਂ ਦਿਖਾਵਾਂ ਜੀ। ਇਹ ਬਾਲੋਂ ਵੱਲੋਂ ਆ ਰਹੀ ਹੈ ਜੀ। ਆਹ ਜਿਹੜਾ ਫਗਵਾੜਾ ਰੋਡ ਆ, ਇਹ ਕਟਾਰੀਆਂ ਤੁਹਾਨੂੰ ਆਹ ਸਾਹਮਣੇ ਦਿਸ ਰਹੀਆਂ। ਤੇ ਉਹ ਤੋਂ ਬਾਅਦ ਇਹ ਹੈ ਕਾਲੀ ਬੇਈਂ। ਇਹਦਾ ਜਿਹੜਾ ਪਾਣੀ ਦਾ ਸਤਰ ਵਾ, ਉਹ ਐਨ ਬਰਾਬਰ ਆ ਗਿਆ ਖੇਤਾਂ ਦੇ। ਇਹ ਜਾਂਦਾ ਜੀ ਮਾਹਿਲਪੁਰ ਕੋਟਕਪੂਰੀ ਰੋਡ ਇੱਧਰ ਨੂੰ। ਦੇਖੋ ਕਿ ਹੁਣ ਪਾਣੀ ਐਨ ਬਿਲਕੁਲ ਖੇਤਾਂ ਦੇ, ਆਹ ਝੋਨਾ ਜਿਹੜਾ ਤੁਹਾਨੂੰ ਸਾਹਮਣੇ ਦਿਸਦਾ ਵਾ, ਇਹਦੇ ਬਰਾਬਰ ਹੀ ਜਾ ਰਿਹਾ ਪਾਣੀ। ਇਹ ਆਪਣੇ ਕੋਲ ਨਵੇਂ ਸ਼ਹਿਰ ਦਾ ਏਰੀਆ ਜੀ। ਇੱਧਰ ਬਾਲੋਂ ਆ, ਤੇ ਰਾਮਪੁਰ ਅਟਾਰੀ, ਗੋਬਿੰਦਪੁਰ, ਇਹ ਪਿੰਡਾਂ ਦਾ ਆ ਰਹੀ ਆ, ਐਨ ਫੁੱਲ ਵਾ। ਤੇ ਮੈਂ ਤਾਂ ਤੁਹਾਨੂੰ ਸਲਾਹ ਦਿੰਦਾ ਆਪਣੇ ਸਰੋਤਿਆਂ ਨੂੰ, ਬਗੈਰ ਕੰਮ ਤੋਂ ਨਾ ਕੋਈ ਸਿਆਣਾ ਨਿਕਲੇ, ਨਾ ਕੋਈ ਬੱਚਾ ਨਿਕਲੇ, ਬਗੈਰ ਕੰਮ ਤੋਂ ਨਾ ਨਿਕਲੋ। ਪਾਣੀ ਦੇ ਵਿੱਚ ਜਾਣ ਬੁੱਝ ਕੇ ਨਾ ਵਿੱਚ ਵੜੋ, ਕਿਉਂਕਿ ਪਾਣੀ ਨੇ ਕਈਆਂ ਰਾਹਾਂ ਦੇ ਮੂਹਰੇ ਟੋਏ ਪਾ ਦਿੱਤੇ ਵਾ। ਆਪਣਾ ਜ਼ਿੰਦਗੀ ਬੜੀ ਅਨਮੋਲ ਵਾ, ਇਸ ਕਰਕੇ ਜ਼ਿੰਦਗੀ ਨੂੰ ਆਪਣੀ ਨੂੰ ਖਤਰੇ ਵਿੱਚ ਨਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।